<ISTuk> मानजोग बिल्कुल क्लीयर डायरेक्शन ने जी जीरो टॉलरेंस जीरो टॉलरेंस अगेंस्ट ऑर्गेनाइज्ड क्राइम एंड गैंगस्टर ਇਸੇ ਕਰਕੇ ਅੱਜ ਸੈਂਟਰਲ ਜੇਲ ਪਟਿਆਲਾ ਤੇ ਨਾਬੇ ਦੀ ਜੇਲ੍ਹਾਂ ਦੀ ਬੜੀ ਢੰਗਾਈ ਨਾਲ ਤੇ ਸਖਤਾਈ ਨਾਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਵੱਡੀ ਗਿਣਤੀ 'ਚ ਵੱਖ-ਵੱਖ ਯੂਨਟਾਂ ਤੋਂ ਮੁਲਾਜ਼ਮ ਜੇਲ੍ਹ ਪ੍ਰਸ਼ਾਸਨ ਦੇ ਸੀਨੀਅਰ ਅਫਸਰ ਡੀਆਈਜੀ ਰੈਂਕ ਆਫਸਰਸ ਤੇ ਪਟਿਆਲਾ ਪੁਲਿਸ ਇੱਥੇ ਮੁਸਤੈਦੀ ਨਾਲ ਸਰਚ ਕਰੂਗੀ ਅਸੀਂ ਆਪਣੇ ਟੈਕਨੀਕਲ ਡਿਵਾਈਸਸ ਸਨੇਫਰ ਡੌਗਸ ਸਾਰੇ ਟੀਮਾਂ ਯੂਜ਼ ਕਰਕੇ ਕੋਈ ਵੀ ਜੇ ਕੋਈ ਮੋਬਾਈਲ ਫੋਨ ਜਾਂ ਕੋਈ ਕੰਟਰਾਬੈਂਡ ਮਿਲਿਆ ਦੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਊਗੀ। ਕਿੰਨੇ ਕੁ ਦਿਨ ਲੱਗੂਗਾ ਦੇਖੋ ਅਰਾਊਂਡ 150 ਤੋਂ 200 ਮੁਲਾਜ਼ਮ ਪਟਿਆਲੇ ਸੈਂਟਰਲ ਜੇਲ੍ਹ 'ਚ 100 ਪਲੱਸ ਮੁਲਾਜ਼ਮ ਨਾਬੇਜ ਅੰਡਰ ਐਸਪੀ ਰੈਂਕਸ ਸੁਪਰਵੀਜ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਕਰ ਰਹੇ ਆ ਤੇ ਬਿਲਕੁਲ ਸਖਤਾਈ ਨਾਲ ਜੇਕਰ ਕਿਸੇ ਤੋਂ ਕੋਈ ਵੀ ਸ਼ੱਕੀ ਵਸਤੂ ਬਰਾਮਦ ਹੁੰਦੀ ਆ ਤਾਂ ਸਖਤਾਈ ਨਾਲ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।